ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ? ਤਾਂ ਮੈਂ ਕਿਹਾ ਚਲੋ ਅੱਜ ਮੌਸਮ ਵੀ ਵਧੀਆ ਸੀ, ਤੁਹਾਡੇ ਨਾਲ ਮੈਂ ਕਿਹਾ ਕਰੀਏ ਇੱਕ ਛੋਟਾ ਜਿਹਾ ਬਲੌਗ ਸਾਂਝਾ, ਵੀਡੀਓ ਕਰੀਏ ਸਾਂਝੀ ਤੁਹਾਡੇ ਨਾਲ। ਤਾਂ ਮਾਲੀ ਆਏ ਵੇ ਆ, ਤਾਂ ਦੋ ਦਿਨ ਹੋ ਗਏ ਵਿਚਾਰਿਆਂ ਨੂੰ ਝੁੱਟੀ ਲਾਉਂਦਿਆਂ ਨੂੰ, ਤੇ ਆ ਬਾਮ ਦਾ ਬੂਟਾ ਲੱਗਿਆ ਇੱਧਰ। ਤਾਂ ਬਾਕੀ ਤੁਹਾਨੂੰ ਜਿਹੜਾ ਹੁਣ ਇਹਦੇ ਵਿੱਚ ਖੱਬਲ ਲਾਉਣ ਦੀਆਂ ਤਿਆਰੀਆਂ ਜਿਹੜੀਆਂ ਚੱਲੀ ਜਾਂਦੀਆਂ। ਕਿਉਂ ਓਏ? ਆਦੇ ਪੱਧਰ ਕਰਕੇ ਆ ਵੀ ਮਾਲੀ ਆ ਵੀ ਸੁੱਕਾ ਜਿਹਾ ਉੱਤੋਂ ਉੱਤੋਂ ਵੱਢਦੀ ਆ ਇਹਨੂੰ ਨਾ।
ये सारा साफ कर देंगे,
ਅਸਲ ਵਿੱਚ ਇਹਨਾਂ ਨੇ ਠੰਡ ਦੇ ਵਿੱਚ ਨਾ ਪਾਣੀ ਪੂਣੀ ਘੱਟ ਪਿਆ।
ये भी सब साफ कर देंगे।
ਇਹ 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 ਬੂਟਾ ਕਾਹਦਾ ਆ ਗਿਆ ਮਾਲੀ?
ਇਹ ਸਾਈਪਰਸ।
ਸਾਈਪ੍ਰੈਸ। ਤੇ ਉਹ ਬੂਟਾ ਜਿਹੜਾ ਤੂੰ ਕਹਿੰਦੇ ਬੜੀ ਸੋਹਣੀ ਸਪੋਰੀ, ਟਪੋਰੀ, ਟਪੋਰੀ ਆ ਗਿਆ।
ਟਪੋਰੀ। ਛਪੋਰੀ ਨਹੀਂ, ਟਪੋਰੀ। ਹਾਂਜੀ।
ਫਿਲਮਾਂ ਜਿਹਨੂੰ ਕਹਿੰਦੇ ਹੈ ਟਪੋਰੀ, ਹੈ ਟਪੋਰੀ ਆ ਗਿਆ ਇਹ ਹੈ, ਤਾਂ ਹੀ ਇਹ ਸਾਈਡ ਤੇ ਲਾਇਆ।
ਹਾਂਜੀ। ਹਾਂ।
ਅੱਛਾ, ਇਹਦੀ ਸਮੈਲ ਬਹੁਤ ਸੋਹਣੀ ਆਉਂਦੀ ਹੈ ਨਾ, ਵੀ ਜਿਉਂ ਜਿਉਂ ਵੱਡਾ ਹੋਈ ਜਾਊ ਇਹਦੇ ਸਮੈਲ ਸੋਹਣੀ ਆਉਂਦੀ ਹੈ।
ਹਾਂਜੀ। हाँ हाँ। रह गए फाइकस, रह गए कुछ फाइकस भी लेके आएंगे, कुछ और आइटम रहेंगे, मतलब जाएंगे दोबारा काम घास से लगा दें।
ਓਕੇ। ਆਹੋ ਚੱਲ ਗਾ ਘਾਹ ਤੋਂ ਬਾਅਦ ਹੌਲੀ ਹੌਲੀ ਕਿਤੇ ਗੇੜਾ ਵੱਜ ਜਾ ਕਰੂ, ਉਦੋਂ ਲਾਉਂਦੇ ਰਿਹਾ ਕਰਾਂਗੇ।
हाँ हाँ। नहीं, आज मेरा कहना तो ये मतलब सीगा सर, जैसे कि वो कोना रह गया, एक वो कोना रह गया, अच्छा उस कोने पर तो अपने फूल वाले पौधे हो गए, एक वो कोना रह गया, मतलब सात आठ बूटे और बिच बिच ਚੱਕ ਲਿਆਉਂਦੇ।
ਹਾਂ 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 ਹਾਂ
ਆ ਜਿਹੜੀ ਖਾਲੀ ਲਾਈਨ ਹੈ ਇਹ मतलब पूरी दूरों दूर कर देंगे।
ਹੂੰ ਆਹੋ, ਕਿਤੇ ਫਿਰ ਆਪਾਂ ਕੋਈ ਨਾ ਕਿਹੜਾ ਖੱਬਲ ਲਾਉਣੇ, ਫਿਰ ਆਪਾਂ ਦੇਖਦੇ ਹਾਂ ਵੀ ਕਿਹੜੇ ਲਾਈਏ, ਕਿਹੜਾ ਮੂਹਰੋਂ ਲੁੱਕ ਜੀ ਹੋ ਜਾਂਦੀ ਹੈ ਬਾਹਲੀ।
ठीक है।
ਫਿਰ ਆਏ ਨਾ ਜੇ ਦੂਜੇ ਬੂਟੇ ਲਾਗੇ ਉਹ ਚੀਜ਼ਾਂ ਨਾ ਲੁਕੋ ਲੈਣ ਉਹ, ਜਿਵੇਂ ਆ ਸਾਹਮਣੇ ਜੇ ਖੂੰਜੇ 'ਚ ਇੱਧਰਲੇ ਚਲਾਵਾਂਗੇ ਉਹ ਆਲੇ ਲੁਕਾਊਗਾ ਰਾਤ ਨੂੰ ਚੱਲਣ ਵਾਲੇ, ਉਹ ਵੀ ਚੀਜ਼ ਆਪਾਂ ਦੇਖਣੀ ਆ।
अच्छा ठीक है।
ਫਿਰ ਤਾਂ ਛੋਟੇ ਬੂਟੇ ਲਾਵਾਂਗੇ।
ਤਾਂ ਬਾਕੀ ਬਾਈ ਜਿਹੜਾ ਖੱਬਲ ਲਾਉਣਾ ਤੇ ਖੱਬਲ ਇਹ ਲਿਆਂਦਾ ਤੇ ਤਾਂ ਇਸ ਲੋਟੀ ਪੀਸ ਬਣੇ ਬਣਾਏ ਇਹਨਾਂ ਨੇ ਇਦਾਂ ਹੀ ਐ, ਇਹਦੇ ਜੜ ਜੁੜ ਥੱਲੇ ਬਣੀ ਵੀ ਹੈ, ਤਾਂ ਇਸ ਤਰ੍ਹਾਂ ਹੀ ਲਾ ਦੇਣਾ ਬਸ। ਥਾਂ ਥੂੰ ਇਹਦੇ ਪੱਧਰ ਹੋਈ ਜਾਂਦਾ, ਤਾਂ ਇਦਾਂ ਹੀ ਲਾ ਕੇ ਲਓ, ਬਣਿਆ ਬਣਾਇਆ ਖੱਬਲੀ ਚੱਲ ਪੈਣਾ ਇਹ। ਕਿਉਂ ਸੱਟਾ ਓਏ? ਜਮਾ ਸੱਟਾ ਹੈ।
तू जा, दिमाग ना खराब कर, तू जा।
ਤਾਂ ਮੈਂ ਕਿਹਾ ਚੱਲ ਤੁਹਾਡੇ ਨਾਲ ਇਹ ਵੀ ਸਾਂਝਾ ਕਰੀਏ। ਤੇ ਹਜੇ ਹੌਲੀ ਹੌਲੀ ਥੋੜ੍ਹੇ ਬਹੁਤੇ ਬੂਟੇ ਹੋਰ ਵੀ ਲਾਉਣ ਵਾਲੇ ਪਏ ਆ, ਜਿਵੇਂ ਇੱਧਰਲੀ ਸਾਈਡ ਨੂੰ ਵੀ ਲਾਵਾਂਗੇ ਨਾਲ ਨਾਲ ਸਾਰੇ, ਤਾਂ ਇੱਧਰ ਵੀ ਛੋਟਾ ਲਾਵਾਂਗੇ ਬੂਟਾ, ਮਤਲਬ ਜਿਹੜਾ ਸੋਹਣਾ ਲੱਗੇ। ਤਾਂ ਬਾਕੀ ਤੁਹਾਡੀ ਕਈ ਵਾਰੀ ਹੁੰਦਾ ਭਰਾ ਪਤਾ ਹੁੰਦਾ ਕਈ ਵਾਰੀ ਜ਼ਿਆਦਾ ਵੀ ਆਹ ਚੀਜ਼ ਲਾਉਣੀ ਚਾਹੀਦੀ ਜਾਂ ਉਹ ਲਾਉਣੀ ਚਾਹੀਦੀ, ਉਹ ਵੀ ਲਾਜ਼ਮੀ ਦੱਸਿਓ ਤੁਸੀਂ। ਹੁਣ ਇੱਕ ਲਾਈਨ ਇਹ ਤੋਂ ਬਾਅਦ ਨਾ ਆਹ ਖੱਬਲ ਖੁੱਬਲ ਚੱਲ ਪਊ, ਆਹ ਕਣਕਾਂ ਤੋਂ ਬਾਅਦ ਆਹ ਲਾਈਨ ਬਣਾ ਲਾਂਗੇ ਸਾਰੀ।
ਜਦੋਂ ਮਤਲਬ ਬੂਟੇ ਚੱਲਣ ਲੱਗੇ, ਕੇਰਾਂ ਰੁਕ ਜਾਂਗੇ ਮਹੀਨਾ ਕੁ, ਜਦੋਂ ਝੋਨੇ ਲੱਗਣ ਲੱਗੇ, ਮੀਂਹ ਜੇ ਪੈਣ ਲੱਗਦੇ, ਉਦੋਂ ਬੂਟੇ ਚੱਲੀ ਜਾਂਦੇ ਹੁੰਦੇ ਸਾਉਣ 'ਚ, ਤਾਂ ਉਹ ਟਾਈਮਾਂ ਦੇ ਵਿੱਚ ਆਹ ਸਾਰੀ ਲਾਈਨ ਦੇ ਵਿੱਚ ਨਾਲ ਨਾਲ ਬੂਟੇ ਲਾਵਾਂਗੇ। ਤਾਂ ਉਦੋਂ ਬਾਅਦ ਆ ਪਹੀ ਪੂਹੀ ਜਮਾਂ ਸੈੱਟ ਕਰਕੇ, ਜਮਾਂ ਜਿਹੜਾ ਫਾਲਤੂ ਥਾਂ ਉਹ ਵਾਹ ਦੇਣਾ ਵਿੱਚ ਹੀ, ਜਿਵੇਂ ਉਹ ਮਿੱਟੀ ਮੁੱਟੀ ਪਾਸੇ ਕਰ ਦੇਣੀ ਆ, ਬਸ ਜਿੰਨਾ ਥਾਂ ਦੀ ਲੋੜ ਆ ਉਨਾ ਕੁ ਥਾਂ ਹੀ ਰੱਖ ਕੇ, ਤਾਂ ਉਹਦੇ ਪਰਲੇ ਪਾਸੇ ਵੀ ਐਂ ਬੂਟੇ ਜਾ ਵੜਨਗੇ, ਯਾਨੀ ਕਿ ਫਾਰਮ ਦੇ ਅੰਦਰ ਤੱਕ ਵੜਨ ਤੱਕ ਐਂ ਬੂਟੇ ਲਾ ਦਾਂਗੇ ਦੋਨੇ ਸਾਈਡਾਂ ਤੇ। ਤਾਂ ਇਸ ਤਰ੍ਹਾਂ ਇਰਾਦੇ ਆ ਬਣਾਉਣ ਦੇ।